ਅੱਖਾਂ ਨਾਲ ਇੱਕ ਨੂੰ ਲੜਾਵੇ ਪਾਤਸ਼ਾਹ ਦੇ ਕੇ ਉਪਦੇਸ਼ ਜੀ।
ਭੁੱਲੀਏ ਨਾ ਕਦੇ ਉਸ ਦੀ ਡੰਡੌਤ ਜੀ, ਮੁਰਾਦ ਮਿਲੀ ਮੰਗੀ ਐ। ਅਣਖ ਦਾ ਜਿਉਣਾ ਮਰਦਾਂ ਦੀ ਮੌਤ ਜੀ, ਥੋੜੇ ਦਿਨ ਚੰਗੀ ਐ।
ਬੱਦਲਾਂ ਚੋਂ ਚਿੰਨ ਜਿਵੇਂ ਆਇਆ ਬਾਹਰ ਜੀ, ਸਿੰਘ ਨਿਕਲੇ ਚਲੋ। ਬੋਲੀ ਵੱਜੀ ਆ ਗਈ ਹੈ ਸਿੰਘਾਂ ਦੇ ਕਾਰ ਜੀ, ਇੱਕ ਨਿੱਕੀ ਜਿਹੀ ਗੱਲੋਂ।
ਦੂਜੀ ਵਾਰੀ ਹੋ ਗਈ ਅਣਖ ਦੀ ਪਜੌਤ ਜੀ, ਤੁਰੇ ਦੋਵੇਂ ਜੰਗੀ ਐ। ਅਣਖ ਦਾ ਜਿਉਣਾ ਮਰਦਾਂ ਦੀ ਮੌਤ ਜੀ, ਥੋੜੇ ਦਿਨ ਚੰਗੀ ਐ।
ਮੋਹਨ ਸਿੰਘਾ ਤੁਰੇ ਕੁਰਬਾਨੀ ਦੇਣ ਨੂੰ, ਹੋ ਕੇ ਅੱਗੇ ਨੂੰ ਰਵਾ। ਸੜਕ ਉੱਤੇ ਖੜ ਗਏ ਵਸੂਲ ਲੈਣ ਨੂੰ, ਸਿਰ ਆ ਗਿਆ ਸਮਾਂ।
ਨੂਰ ਦੀ ਸਰਾਂ ਦੀ ਲਿਖੀ ਐ ਕਹਾਵਤ ਜੀ, ਸਫਿਆਂ 'ਚ ਰੰਗੀ ਐ। ਅਣਖ ਦਾ ਜਿਉਣਾ ਮਰਦਾਂ ਦੀ ਮੌਤ ਜੀ, ਥੋੜੇ ਦਿਨ ਚੰਗੀ ਐ। ਅਣਖ ਦਾ ਜਿਉਣਾ ਮਰਦਾਂ ਦੀ ਮੌਤ ਜੀ, ਥੋੜੇ ਦਿਨ ਚੰਗੀ ਐ। ਹੋ।
ਕੌਮ ਦੇ ਮਹਾਨ ਸ਼ਹੀਦ, ਸੂਰਬੀਰ ਯੋਧੇ, ਕੌਮ ਦੇ ਲਈ ਵੱਡੀਆਂ ਕੁਰਬਾਨੀਆਂ ਕਰਨ ਵਾਲੇ, ਆਪਣਾ ਸੀਸ ਭੇਟਾ ਕਰਨ ਵਾਲੇ ਮਹਾਨ ਗੁਰਮੁਖ ਸਾਹਿਬ ਬਾਬਾ ਤਾਰਾ ਸਿੰਘ ਸਾਹਿਬ ਸ਼ਹੀਦ, ਜਿਨ੍ਹਾਂ ਦੇ ਪਾਵਨ ਅਸਥਾਨਾਂ ਤੇ ਆਪ ਜੀ ਇਕੱਤਰ ਹੋਏ ਹੋ। ਸਾਹਿਬ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦੇ ਇਹ ਸਫ਼ਰ, ਇਹ ਸ਼ਹਾਦਤ ਦੇ ਸ਼ਹੀਦੀ ਦਿਹਾੜੇ ਚੱਲ ਰਹੇ ਨੇ। ਸਤਿਗੁਰਾਂ ਦੇ ਚਾਰੇ ਸਾਹਿਬਜ਼ਾਦੇ, ਸਤਿਕਾਰਯੋਗ ਮਾਤਾ ਜੀ ਮਾਤਾ ਗੁਜਰ ਕੌਰ ਜੀ ਅਤੇ ਸਤਿਗੁਰਾਂ ਦੇ ਪ੍ਰਾਣਾਂ ਤੋਂ ਪਿਆਰੇ ਸਿੰਘ, ਜਿਹੜੇ ਅੱਜ ਦੇ ਦਿਨ ਅੱਠ ਪੋਹ ਸੰਨ ਸਤਾਰਾਂ ਸੌ ਚਾਰ ਨੂੰ ਚਮਕੌਰ ਦੀ ਗੜੀ ਦੇ ਵਿੱਚ ਸ਼ਹੀਦ ਹੋਏ, ਉਹਨਾਂ ਗੁਰਮੁਖਾਂ ਪਿਆਰਿਆਂ, ਉਹਨਾਂ ਗੁਰੂ ਕੇ ਬਹਾਦਰ ਸੂਰਬੀਰਾਂ ਦੀ ਯਾਦ ਵਿੱਚ ਆਪਾਂ ਬਾਬਾ ਤਾਰਾ ਸਿੰਘ ਸਾਹਿਬ ਜੀ ਦੇ ਪਾਵਨ ਪਵਿੱਤਰ ਅਸਥਾਨਾਂ ਤੇ ਹਾਜ਼ਰ ਹੋ ਕੇ ਸਤਿਗੁਰਾਂ ਦੀ ਪਾਵਨ ਪਵਿੱਤਰ ਗੁਰਬਾਣੀ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਆਪਾਂ ਸਰਵਣ ਕੀਤੇ ਹਨ। ਉਪਰੰਤ ਸ਼ਹੀਦ ਬਾਬਾ ਤਾਰਾ ਸਿੰਘ ਪਬਲਿਕ ਸੀਨੀਅਰ ਸੈਕੰਡਰੀ ਸਕੂਲ ਦੇ ਵਿਦਿਆਰਥੀਆਂ ਨੇ ਸਤਿਗੁਰਾਂ ਦੀ ਹਾਜ਼ਰੀ ਦੇ ਵਿੱਚ ਆ ਕੇ ਨਤਮਸਤਕ ਹੋਏ ਨੇ। ਬਾਬਾ ਜੀ ਹੋਣਾ ਵੱਲੋਂ ਜੋ ਹੁਕਮ ਲੱਗਾ ਹੈ, ਕੇਵਲ ਇੱਕ ਹੀ ਕਵਿਤਾ ਹੋਰ ਕਹਿਣੀ ਹੈ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਉਹਨਾਂ ਦੇ ਸਮੁੱਚੇ ਖਾਲਸੇ ਪੰਥ ਨੂੰ ਸਮਰਪਿਤ, ਸਾਰੇ ਚਮਕੌਰ ਸਾਹਿਬ ਦੇ ਸ਼ਹੀਦਾਂ ਨੂੰ ਸਮਰਪਿਤ, ਸਤਿਗੁਰਾਂ ਦੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਸਾਹਿਬ, ਬਾਬਾ ਜੁਝਾਰ ਸਿੰਘ ਸਾਹਿਬ, ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਸਾਹਿਬ, ਬਾਬਾ ਫਤਿਹ ਸਿੰਘ ਸਾਹਿਬ ਅਤੇ ਸਤਿਕਾਰਯੋਗ ਜਗਤ ਮਾਤਾ ਮਾਤਾ ਗੁਜਰ ਕੌਰ ਜੀ, ਸਮੂਹ ਸ਼ਹੀਦਾਂ ਸਿੰਘਾਂ ਦੇ ਚਰਨਾਂ ਦੇ ਉੱਤੇ ਨਮਸਕਾਰ ਕਰਦਿਆਂ ਇੱਕ ਕਵਿਤਾ ਕਹਿ ਕੇ ਖਿਮਾ ਲੈ ਲੈਣੀ ਹੈ। ਆਓ ਆਪਾਂ ਇਹਨਾਂ ਬੱਚਿਆਂ ਪਾਸੋਂ ਕਵਿਤਾ ਸਰਵਣ ਕਰੀਏ। ਪ੍ਰਾਣਾਂ ਤੋਂ ਪਿਆਰੇ ਪੁੱਤਰਾਂ ਨੂੰ ਕਰ ਜੋੜਾ ਜੋੜਾ ਵਾਰ ਦਿੱਤਾ।
ਧੰਨ ਧੰਨ ਦਸ਼ਮੇਸ਼ ਪਿਆਰੇ ਜੀ, ਗੁਜਰੀ ਦੇ ਰਾਜ ਦੁਲਾਰੇ ਜੀ, ਤੇਰੇ ਤੋਂ ਜਾਈਏ ਵਾਰੇ ਜੀ, ਤੂੰ ਕਰ ਵੱਡਾ ਉਪਕਾਰ ਦਿੱਤਾ। ਪ੍ਰਾਣਾ ਤੋਂ ਪਿਆਰੇ ਪੁੱਤਰਾਂ ਨੂੰ ਕਰ ਜੋੜਾ ਜੋੜਾ, ਕਰ ਜੋੜਾ ਜੋੜਾ ਵਾਰ ਦਿੱਤਾ।
ਪਟਨੇ ਦੇ ਭਾਗ ਜਗਾਏ ਨੇ, ਜਿਸ ਜਨਮ ਧਾਰ ਕੇ ਆਏ ਨੇ, ਭੀਖਣ ਨੇ ਸੀਸ ਝੁਕਾਏ ਨੇ, ਜਾਂ ਦਰਸ਼ਨ ਉਸਨੇ ਪਾਇਆ ਏ। ਹਿੰਦੀਆਂ ਦਾ ਧਰਮ ਬਚਾਵਣ ਲਈ ਤੂੰ ਸੀਸ ਪਿਤਾ ਦਾ, ਤੂੰ ਸੀਸ ਪਿਤਾ ਦਾ ਲਾਇਆ ਏ।
ਸ਼ਿਵ ਦੱਤ ਦੇ ਪਰਮ ਮਿਟਾਏ ਨੇ ਨੇ ਕਈ ਕਰਕੇ ਚੋਜ ਵੇਖਾਏ ਨੇ, ਲੱਖਾਂ ਦਾ ਕਰ ਉਧਾਰ ਦਿੱਤਾ। ਪ੍ਰਾਣਾ ਤੋਂ ਪਿਆਰੇ ਪੁੱਤਰਾਂ ਨੂੰ ਕਰ ਜੋੜਾ ਜੋੜਾ, ਕਰ ਜੋੜਾ ਜੋੜਾ ਵਾਰ ਦਿੱਤਾ।
ਬਚਪਨ ਤੋਂ ਖੇਡ ਨਿਆਰੀ ਸੀ, ਜੰਗਾਂ ਦੀ ਕਰਦੇ ਤਿਆਰੀ ਸੀ, ਪਾ ਨਾਲ ਸ਼ਸਤਰਾਂ ਜਾਰੀ ਸੀ, ਨਵਾਂ ਵਿਚਾਰ ਬਣਾਇਆ ਏ। ਹਿੰਦੀਆਂ ਦਾ ਧਰਮ ਬਚਾਵਣ ਲਈ ਤੂੰ ਸੀਸ ਪਿਤਾ ਦਾ, ਤੂੰ ਸੀਸ ਪਿਤਾ ਦਾ ਲਾਇਆ ਏ।
ਪਟਨੇ ਨੂੰ ਫਤਿਹ ਬੁਲਾ ਕੇ ਤੇ ਵਿੱਚ ਪੁਰੀ ਆਨੰਦਾਂ ਜਾ ਕੇ ਤੇ ਸਤਿਗੁਰ ਨੇ ਛਾਤੀ ਲਾ ਕੇ ਤੇ ਪੁੱਤਰਾਂ ਨੂੰ ਰਜਵਾ ਪਿਆਰ ਦਿੱਤਾ। ਪ੍ਰਾਣਾ ਤੋਂ ਪਿਆਰੇ ਪੁੱਤਰਾਂ ਨੂੰ ਕਰ ਜੋੜਾ ਜੋੜਾ, ਕਰ ਜੋੜਾ ਜੋੜਾ ਵਾਰ ਦਿੱਤਾ।
ਕਸ਼ਮੀਰੋਂ ਪੰਡਤ ਆਏ ਨੇ, ਰੋ ਰੋ ਕੇ ਵਾਸਤੇ ਪਾਏ ਨੇ, ਘੁੱਟ ਛਾਤੀ ਦੇ ਨਾਲ ਲਾਏ ਨੇ, ਜੰਜੂ ਦਾ ਤਿਲਕ ਬਚਾਇਆ ਏ। ਹਿੰਦੀਆਂ ਦਾ ਧਰਮ ਬਚਾਵਣ ਲਈ ਤੂੰ ਸੀਸ ਪਿਤਾ ਦਾ, ਤੂੰ ਸੀਸ ਪਿਤਾ ਦਾ ਲਾਇਆ ਏ।
ਫਿਰ ਖਾਲਸਾ ਪੰਥ ਸਜਾਇਆ ਏ, ਮੁਰਦਿਆਂ ਨੂੰ ਟੁੰਬ ਜਗਾਇਆ ਏ, ਲੱਖਾਂ ਨਾਲ ਇੱਕ ਲੜਾਇਆ ਏ, ਬਾਜਾਂ ਨੂੰ ਚਿੜੀਆਂ ਮਾਰ ਦਿੱਤਾ। ਪ੍ਰਾਣਾ ਤੋਂ ਪਿਆਰੇ ਪੁੱਤਰਾਂ ਨੂੰ ਕਰ ਜੋੜਾ ਜੋੜਾ, ਕਰ ਜੋੜਾ ਜੋੜਾ ਵਾਰ ਦਿੱਤਾ।
ਸਭ ਜਾਤਾਂ ਤਾਈਂ ਮਿਟਾ ਕੇ ਤੇ ਨਾਵਾਂ ਨਾਲ ਸਿੰਘ ਲਗਾ ਕੇ ਤੇ ਗਿੱਦੜਾਂ ਤੋਂ ਸ਼ੇਰ ਬਣਾ ਕੇ ਤੇ ਫਿਰ ਸੰਗਲ ਗੁਲਾਮੀ ਲਾਇਆ ਏ। ਹਿੰਦੀਆਂ ਦਾ ਧਰਮ ਬਚਾਵਣ ਲਈ ਤੂੰ ਸੀਸ ਪਿਤਾ ਦਾ, ਤੂੰ ਸੀਸ ਪਿਤਾ ਦਾ ਲਾਇਆ ਏ।
ਜੋ ਸ਼ਾਨਾਂ ਵੇਖ ਕੇ ਸੜਦੇ ਰਹੇ, ਉਹ ਫੌਜਾਂ ਲੈ ਕੇ ਚੜ੍ਹਦੇ ਰਹੇ, ਸੱਚੇ ਨਾਲ ਝੂਠੇ ਲੜਦੇ ਰਹੇ, ਤੂੰ ਕਰ ਚੂਰਾ ਹੰਕਾਰ ਦਿੱਤਾ। ਪ੍ਰਾਣਾ ਤੋਂ ਪਿਆਰੇ ਪੁੱਤਰਾਂ ਨੂੰ ਕਰ ਜੋੜਾ ਜੋੜਾ, ਕਰ ਜੋੜਾ ਜੋੜਾ ਵਾਰ ਦਿੱਤਾ।
ਵਾਲਾ ਵੇਖ ਸਰਕਾਰਾਂ ਨੇ ਖਾਓ ਤੁਰ ਗਏ ਹਾਰਾਂ ਨੇ, ਚਾਲਾਂ ਚੱਲੀਆਂ ਫੇਰ ਸਰਕਾਰਾਂ ਨੇ ਕਸਮਾਂ ਦਾ ਢੋਂਗ ਰਚਾਇਆ ਏ। ਹਿੰਦੀਆਂ ਦਾ ਧਰਮ ਬਚਾਵਣ ਲਈ ਤੂੰ ਸੀਸ ਪਿਤਾ ਦਾ, ਤੂੰ ਸੀਸ ਪਿਤਾ ਦਾ ਲਾਇਆ ਏ।
ਸਰਸਾ ਤੇ ਡੇਰਾ ਲਾਇਆ ਏ, ਚੜ ਪਿੱਛੇ ਵੈਰੀ ਆਇਆ ਏ, ਸਭ ਕਸਮਾਂ ਤਾਈਂ ਭੁਲਾਇਆ ਏ ਤੇ ਅੱਲਾ ਮਨੋਂ ਵਿਸਾਰ ਦਿੱਤਾ। ਪ੍ਰਾਣਾ ਤੋਂ ਪਿਆਰੇ ਪੁੱਤਰਾਂ ਨੂੰ ਕਰ ਜੋੜਾ ਜੋੜਾ, ਕਰ ਜੋੜਾ ਜੋੜਾ ਵਾਰ ਦਿੱਤਾ।
ਜੰਗ ਸਰਸਾ ਕੰਢੇ ਲੜਕੇ ਤੇ ਆਸਾ ਕੀ ਵਾਰ ਨੂੰ ਪੜ ਕੇ ਤੇ ਫਿਰ ਪਾਰ ਨਦੀ ਨੂੰ ਕਰਕੇ ਤੇ ਡੇਰਾ ਚਮਕੌਰ ਜਲਾਇਆ ਏ। ਹਿੰਦੀਆਂ ਦਾ ਧਰਮ ਬਚਾਵਣ ਲਈ ਤੂੰ ਸੀਸ ਪਿਤਾ ਦਾ, ਤੂੰ ਸੀਸ ਪਿਤਾ ਦਾ ਲਾਇਆ ਏ।
ਅਜੀਤ ਨੇ ਜੌਹਰ ਵਿਖਾਇਆ ਏ, ਲੱਖਾਂ ਨੂੰ ਮਾਰ ਮਕਾਇਆ ਏ, ਜਾ ਚਾਲਾ ਉਸਨੇ ਪਾਇਆ ਏ, ਤੂੰ ਪਿੱਛੇ ਹੀ ਤੋਰ ਜੁਝਾਰ ਦਿੱਤਾ। ਪ੍ਰਾਣਾ ਤੋਂ ਪਿਆਰੇ ਪੁੱਤਰਾਂ ਨੂੰ ਕਰ ਜੋੜਾ ਜੋੜਾ, ਕਰ ਜੋੜਾ ਜੋੜਾ ਵਾਰ ਦਿੱਤਾ।
ਦੋ ਚਿਣੇ ਦੇ ਵਿੱਚ ਦਵਾਰ ਗਏ, ਸਿੱਖੀ ਦਾ ਮਹਿਲ ਉਸਾਰ ਗਏ, ਮਾਤਾ ਜੀ ਚਾਲਾ ਮਾਰ ਗਏ, ਜਿਸ ਮਹਿਮਾ ਤੋਂ ਲਿਖਵਾਇਆ ਏ। ਹਿੰਦੀਆਂ ਦਾ ਧਰਮ ਬਚਾਵਣ ਲਈ ਤੂੰ ਸੀਸ ਪਿਤਾ ਦਾ, ਤੂੰ ਸੀਸ ਪਿਤਾ ਦਾ ਲਾਇਆ ਏ। ਹੋ
ਸੋ ਗੁਰੂ ਰੂਪ ਖਾਲਸਾ ਸਾਧ ਸੰਗਤ ਜੀ, ਸ਼ਹੀਦ ਬਾਬਾ ਤਾਰਾ ਸਿੰਘ ਪਬਲਿਕ ਸੀਨੀਅਰ ਸੈਕੰਡਰੀ ਸਕੂਲ ਦੇ ਇਸ ਕਵੀਸ਼ਰ ਜਥੇ ਦੀ ਇੰਨੀ ਕੁ ਹਾਜ਼ਰੀ ਪ੍ਰਵਾਨ ਕਰਿਓ। ਸਤਿਗੁਰਾਂ ਦੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਿਨ੍ਹਾਂ ਦੇ ਚਰਨਾਂ ਦੇ ਉੱਤੇ ਬਾਰ-ਬਾਰ ਨਮਸਕਾਰ ਹੈ, ਸੀਸ ਝੁਕਦਾ ਹੈ, ਜਿਨ੍ਹਾਂ ਨੇ ਸਾਡੀ ਖਾਤਰ, ਪੰਥ ਦੀ ਖਾਤਰ, ਅਣਖ ਅਤੇ ਗੈਰਤ ਦੀ ਖਾਤਰ ਇੰਨੀਆਂ ਵੱਡੀਆਂ ਕੁਰਬਾਨੀਆਂ ਕਰਕੇ ਆਪਣਾ ਸਮੁੱਚਾ ਹੀ ਪਰਿਵਾਰ ਪੰਥ ਤੋਂ ਕੁਰਬਾਨ ਕਰ ਦਿੱਤਾ ਹੈ। ਉਹਨਾਂ ਦੇ ਚਰਨਾਂ ਤੇ ਜਿੰਨੀ ਵੀ ਨਮਸਕਾਰ ਕਰ ਸਕੀਏ ਉਹ ਥੋੜੀ ਹੈ, ਕਿਉਂਕਿ ਅਸੀਂ ਗੁਰੂ ਸਾਹਿਬ ਜੀ ਦਾ ਕਦੇ ਵੀ ਦੇਣ ਨਹੀਂ ਦੇ ਸਕਦੇ। ਇਹ ਜਨਮ ਤੇ ਕੀ, ਅਸੀਂ ਲੱਖਾਂ ਜਨਮ ਧਾਰ ਕੇ ਵੀ ਇਸ ਸੰਸਾਰ ਤੇ ਆ ਕੇ ਉਹਨਾਂ ਦੀ ਮਹਿਮਾ ਨੂੰ ਗਾਇਨ ਕਰਦੇ ਰਹੀਏ, ਅਸੀਂ ਫਿਰ ਵੀ ਸਤਿਗੁਰਾਂ ਜੀ ਦਾ ਦੇਣ ਨਹੀਂ ਦੇ ਸਕਦੇ। ਉਹਨਾਂ ਦੀਆਂ ਵੱਡੀਆਂ ਕੁਰਬਾਨੀਆਂ ਹੈ। ਇੱਕ ਤੁਛ ਮਾਤਰ ਸੇਵਾਵਾਂ ਅਸੀਂ ਜੋ ਨਿਭਾਉਣ ਦੇ ਜੇ ਸਤਿਗੁਰਾਂ ਜੀ ਨੇ ਕਾਬਲ ਕੀਤਾ ਹੈ, ਉਹ ਆਪ ਜੀ ਦੇ ਚਰਨਾਂ ਦੇ ਵਿੱਚ ਸੇਵਾਵਾਂ ਨਿਭਾ ਰਹੇ ਹਾਂ। ਸਾਰੀਆਂ ਸੰਗਤਾਂ ਦਾ ਧੰਨਵਾਦ। ਇਸ ਗੁਰਦੁਆਰਾ ਸਾਹਿਬ ਬਾਬਾ ਤਾਰਾ ਸਿੰਘ ਸਾਹਿਬ ਜੀ ਦੇ ਪਾਵਨ ਪਵਿੱਤਰ ਅਸਥਾਨਾਂ ਦੇ ਗ੍ਰੰਥੀ ਸਿੰਘ ਭਾਈ ਹਰਜਿੰਦਰ ਸਿੰਘ ਜੀ, ਜਿਨ੍ਹਾਂ ਦਾ ਧੰਨਵਾਦ। ਉਹਨਾਂ ਵੱਲੋਂ ਜਥੇ ਨੂੰ ਮਾਇਆ ਵੀ ਭੇਟ ਕੀਤੀ ਗਈ। ਸਤਿਗੁਰੂ ਜੀ ਕਿਰਪਾ ਕਰਨ, ਚੜ੍ਹਦੀ ਕਲਾ ਕਰਨ। ਸਾਡੇ ਪਿਆਰੇ ਵੀਰ, ਪਿਆਰੇ ਸੱਜਣ ਭਾਈ ਸੁਖਪਾਲ ਸਿੰਘ ਜੀ ਠੱਟਾ, ਭਾਈ ਨਿਸ਼ਾਨ ਸਿੰਘ ਜੀ, ਉਹ ਵੀ ਆਏ ਨੇ, ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਧਰਮ ਪ੍ਰਚਾਰ ਕਮੇਟੀ ਦੇ ਸੀਨੀਅਰ ਪ੍ਰਚਾਰਕ ਹਨ। ਸਾਰਿਆਂ ਵੀਰਾਂ ਦਾ, ਸਭਨਾਂ ਦਾ ਧੰਨਵਾਦ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਆਓ ਬੁਲਾਓ ਫਤਿਹ। ਵਾਹਿਗੁਰੂ ਜੀ
ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।